ਖੋਲ ਦਿੱਤੇ ਗਏ ਹਨ Pong ਡੈਮ ਦੇ ਸਪਿਲਵੇ ਗੇਟ। ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਪੰਜ ਵਜੇ ਜਿਹੜੇ Pong ਡੈਮ ਦੇ ਸਪਿਲਵੇ ਗੇਟ ਆ ਜਿਹੜੇ ਉਹ ਅੱਜ ਚੁੱਕ ਦਿੱਤੇ ਗਏ ਹਨ। ਕਿੰਨਾ ਪਾਣੀ ਸਪਿਲਵੇ ਗੇਟਾਂ ਦੇ ਵਿੱਚੋਂ ਦੀ ਛੱਡਿਆ ਗਿਆ, ਕਿੰਨਾ ਪਾਣੀ ਟਰਬਾਈਨਾਂ ਦੇ ਵਿੱਚੋਂ ਆ ਰਿਹਾ, ਕਿੰਨਾ ਸ ਬਿਆਸ ਦਰਿਆ ਦੇ ਵਿੱਚ ਪਾਣੀ ਆਵੇਗਾ। ਸੋ ਕਿਰਪਾ ਕਰਕੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ। ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਸੁਚੇਤ ਰਹੋ, ਨਦੀਆਂ ਨਾਲਿਆਂ ਦਰਿਆਵਾਂ ਦੇ ਨੇੜੇ ਨਾ ਜਾਓ, ਕਿਉਂਕਿ ਪਾਣੀ ਆ ਜਿਹੜਾ ਕਿਸੇ ਵੇਲੇ ਵੀ ਹੋਰ ਮਾਤਰਾ ਦੇ ਵਿੱਚ ਵਧ ਸਕਦਾ। ਆਪਾਂ ਨੂੰ ਪਤਾ ਕਿ ਹਿਮਾਚਲ ਦੇ ਵਿੱਚ ਬੱਦਲ ਵੀ ਫਟ ਰਹੇ ਹਨ, ਭਾਰੀ ਮੀਂਹ ਪੈ ਰਹੇ ਹਨ, ਪੰਜਾਬ ਦੇ ਵਿੱਚ ਵੀ ਲਗਾਤਾਰ ਭਾਰੀ ਜਿਹੜੇ ਮੀਂਹ ਪੈ ਰਹੇ ਹਨ, ਜਿਸ ਕਰਕੇ ਜਿਹੜਾ ਪਾਣੀ ਦਾ ਪੱਧਰ ਆ ਉਹ ਲਗਾਤਾਰ ਜਿਹੜਾ ਵੱਧਦਾ ਜਾ ਰਿਹਾ। ਜੇਕਰ ਆਪਾਂ Pong ਡੈਮ ਦੀ ਗੱਲ ਕਰੀਏ ਤਾਂ Pong ਡੈਮ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਆ ਤੇਰਾਂ ਸੌ ਤਿਹੱਤਰ ਪੁਆਇੰਟ ਬਵੰਜਾ ਫੁੱਟ 'ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਉਹਦਾ ਪਾਣੀ ਜਿਹੜਾ ਸਮਤਲ ਰੱਖਣ ਦੀ ਜੇਕਰ ਆਪਾਂ ਉਹਦੀ ਦੇਖੀਏ ਤਾਂ ਉਹ ਜਿਹੜਾ ਵਾ ਲਗਭਗ ਚੌਦਾਂ ਸੌ ਫੁੱਟ 'ਤੇ ਆ। ਅਤੇ ਅੱਜ ਜੇਕਰ ਗੱਲ ਕਰੀਏ ਹੁਣ ਸ਼ ਸ਼ਾਮ ਦੀ ਛੇ ਵਜੇ ਦੀ, ਛੇ ਅਗਸਤ ਦੋ ਹਜ਼ਾਰ ਪੱਚੀ ਦੀ, ਤਾਂ ਜਿਹੜਾ ਸ਼ਾਮ ਨੂੰ ਪਾਣੀ ਆ ਤੇਰਾਂ ਸੌ ਬਹੱਤਰ ਪੁਆਇੰਟ ਬਵੰਜਾ ਫੁੱਟ 'ਤੇ ਪਹੁੰਚ ਚੁੱਕਾ। ਜੇਕਰ ਆਪਾਂ ਐਵਰੇਜ ਡਾਟਾ ਦੇ ਵਿੱਚ ਗੱਲ ਕਰੀਏ ਇਨਫਲੋ ਦੀ ਤਾਂ ਇੱਕ ਲੱਖ ਉਨੱਤੀ ਹਜ਼ਾਰ ਦੋ ਸੌ ਤਿਹੱਤਰ ਕਿਊਸਿਕ ਜਿਹੜਾ ਪਾਣੀ ਆ ਉਹ Pong ਡੈਮ ਦੇ ਵਿੱਚ ਆ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਐਵਰੇਜ ਡਾਟਾ ਦੇ ਵਿੱਚ ਤੇ ਟਰਬਾਈਨਾਂ ਰਾਹੀਂ ਜਿਹੜਾ ਅਠਾਰਾਂ ਹਜ਼ਾਰ ਪੱਚੀ ਕਿਊਸਿਕ ਜਿਹੜਾ ਪਾਣੀ ਆ ਉਹ ਛੱਡਿਆ ਜਾ ਰਿਹਾ। ਜੇਕਰ ਆਊਟਫਲੋ ਦੀ ਸਪਿਲਵੇ ਰਾਹੀਂ ਜਿਹੜੀ ਗੱਲ ਕਰੀਏ ਤਾਂ ਇੱਕ ਸੌ ਉਨਾਸੀ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਟੋਟਲ ਜੇਕਰ ਆਊਟਫਲੋ ਦੀ ਗੱਲ ਕਰੀਏ ਐਵਰੇਜ ਡਾਟੇ ਦੇ ਵਿੱਚ ਤਾਂ ਅਠਾਰਾਂ ਹਜ਼ਾਰ ਤਿੰਨ ਸੌ ਚੁਰਾਸੀ ਕਿਊਸਿਕ ਜਿਹੜਾ ਪਾਣੀ ਆ ਐਵਰੇਜ ਡਾਟੇ ਦੇ ਵਿੱਚ ਜਿਹੜਾ ਅਗਲੇ ਪਾਸੇ ਛੱਡਿਆ ਜਾ ਰਿਹਾ। ਹੁਣ ਆਪਾਂ ਗੱਲ ਕਰਦੇ ਐਕਚੁਅਲ ਡਾਟੇ ਦੀ, Pong ਡੈਮ ਦਾ ਜਿਹੜਾ ਐਕਚੁਅਲ ਡਾਟਾ ਕਿੰਨਾ ਕਿੰਨਾ ਪਾਣੀ ਐਕਚੁਅਲ ਦੇ ਵਿੱਚ ਆ ਰਿਹਾ ਤੇ ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਨੱਬੇ ਹਜ਼ਾਰ ਤਿੰਨ ਸੌ ਛਿਆਹਠ ਕਿਊਸਿਕ ਜਿਹੜਾ ਪਾਣੀ ਆ ਉਹ Pong ਡੈਮ ਦੇ ਵਿੱਚ ਐਕਚੁਅਲ ਡਾਟਾ ਦੇ ਵਿੱਚ ਜਿਹੜਾ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਟਰਬਾਈਨਾਂ ਰਾਹੀਂ ਜਿਹੜਾ ਪਾਣੀ ਆ ਅਠਾਰਾਂ ਹਜ਼ਾਰ ਪਚਾਸੀ ਕਿਊਸਿਕ ਜਿਹੜਾ ਪਾਣੀ ਆ ਆਊਟਫਲੋ ਕਰ ਰਿਹਾ। ਜੇਕਰ ਜਿਹੜੇ ਆਪਾਂ ਸਪਿਲਵੇ ਗੇਟ ਖੋਲ੍ਹੇ ਹਨ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਜਿਹੜਾ ਪਾਣੀ ਆ ਬਿਆਲੀ ਸੌ ਚੁਰਾਸੀ ਕਿਊਸਿਕ ਜਿਹੜਾ ਸ਼ਾਮ ਨੂੰ ਛੇ ਵਜੇ ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਪਾਣੀ ਆ ਉਹ ਜਿਹੜਾ ਉੱਥੋਂ ਆਊਟਫਲੋ ਕਰ ਰਿਹਾ। ਮਤਲਬ ਕਿ ਸਪਿਲਵੇ ਗੇਟਾਂ ਦੇ ਰਾਹੀਂ ਜਿਹੜਾ ਪਾਣੀ ਆ ਰਿਹਾ ਉਹ ਬਿਆਲੀ ਹੀ ਬਿਆਲੀ ਸੌ ਚੁਰਾਸੀ ਕਿਊਸਿਕ ਜਿਹੜਾ ਪਾਣੀ ਆ ਰਿਹਾ, ਬਾਕੀ ਅਠਾਰਾਂ ਹਜ਼ਾਰ ਪਚਾਸੀ ਕਿਊਸਿਕ ਜਿਹੜਾ ਪਾਣੀ ਆਊਟਫਲੋ ਆ ਰਿਹਾ। ਜੇਕਰ ਆਪਾਂ ਗੱਲ ਕਰੀਏ ਕਿ ਕੋਈ ਬਹੁਤੀ ਡਰਨ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਆਊਟਫਲੋ ਜਿਹੜਾ ਸਪਿਲਵੇ ਰਾਹੀਂ ਜਿਹੜਾ ਕੀਤਾ ਜਾ ਰਿਹਾ, ਬਹੁਤ ਨਾਮਾਤਰ ਪਾਣੀ ਜਿਹੜਾ ਆਊਟਫਲੋ ਕੀਤਾ ਜਾ ਰਿਹਾ। ਬਿਆਲੀ ਸੌ ਚੁਰਾਸੀ ਕਿਊਸਿਕ ਜਿਹੜਾ ਪਾਣੀ ਆਊਟਫਲੋ ਕੀਤਾ ਜਾ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਬਾਈ ਹਜ਼ਾਰ ਤਿੰਨ ਸੌ ਉਣਹੱਤਰ ਕਿਊਸਿਕ ਜਿਹੜਾ ਪਾਣੀ ਆ ਉਹ ਜਿਹੜਾ Pong ਡੈਮ ਦੇ ਵਿੱਚੋਂ ਆਊਟਫਲੋ ਕੀਤਾ ਜਾ ਰਿਹਾ ਹੈ ਐਕਚੁਅਲ ਡਾਟੇ ਦੇ ਵਿੱਚ।
ਮੈਂ ਤੁਹਾਨੂੰ ਇੱਥੇ ਦੁਬਾਰਾ ਤੋਂ ਫਿਰ ਦੱਸਦਾ ਕਿ ਜਿਹੜੇ ਅੱਜ ਗੇਟ ਖੁੱਲ੍ਹਣ ਦੀ ਤਿਆਰੀ ਹੋ ਰਹੀ ਸੀ, ਪੰਜ ਵਜੇ ਗੇਟ ਖੁੱਲ੍ਹੇ ਹਨ, ਸਪਿਲਵੇ ਗੇਟ ਖੁੱਲ੍ਹ ਚੁੱਕੇ ਹਨ Pong ਡੈਮ ਦੇ। ਉਹਨਾਂ ਦੇ ਵਿੱਚੋਂ ਸਿਰਫ ਜਿਹੜਾ ਬਿਆਲੀ ਸੌ ਚੁਰਾਸੀ ਕਿਊਸਿਕ ਪਾਣੀ ਆ ਇਸ ਸਮੇਂ ਜਿਹੜਾ ਆ ਰਿਹਾ। ਜੇਕਰ ਟਰਬਾਈਨਾਂ ਦੀ ਗੱਲ ਕਰੀਏ, ਸਵੇਰ ਵੀ ਆਪਾਂ ਨੂੰ ਪਤਾ ਕਿ ਜਿਹੜਾ ਪਾਣੀ ਰੈਗੂਲਰ ਚੱਲਦਾ ਉਹਦੇ ਵਿੱਚ ਅਠਾਰਾਂ ਹਜ਼ਾਰ ਪਚਾਸੀ ਕਿਊਸਿਕ ਆ ਰਿਹਾ ਤੇ ਬਿਆਲੀ ਸੌ ਚੁਰਾਸੀ ਕਿਊਸਿਕ ਜਿਹੜਾ ਪਾਣੀ ਆ ਉਹ ਸਪਿਲਵੇ ਜੋ ਗੇਟ ਖੋਲ੍ਹੇ ਗਏ ਹਨ ਉਹਨਾਂ ਦੇ ਵਿੱਚੋਂ ਜਿਹੜਾ ਇਹ ਪਾਣੀ ਆ ਉਹ ਆ ਰਿਹਾ। ਤੇ ਟੋਟਲ ਆਊਟਫਲੋ ਦੀ ਗੱਲ ਕਰੀਏ, ਟੋਟਲ ਪਾਣੀ ਜਿਹੜਾ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਆ ਰਿਹਾ ਬਾਈ ਹਜ਼ਾਰ ਤਿੰਨ ਸੌ ਉਣਹੱਤਰ ਕਿਊਸਿਕ ਆ ਰਿਹਾ। ਸੋ ਕਿਰਪਾ ਕਰਕੇ ਜਿਹੜੇ ਜਿਹੜੇ ਬਿਆਸ ਦਰਿਆ ਦੇ ਨੇੜੇ ਹਨ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਆਪਣੇ ਆਪਣੇ ਜਿਹੜਾ ਤੁਸੀਂ ਆਪਣੇ ਆਪਣੇ ਜੋ ਵੀ ਤੁਹਾਡਾ ਕਿਹੜੇ ਏਰੀਆ ਦੇ ਵਿੱਚ ਬੈਠੇ ਹੋ ਉਹ ਵੀ ਤੁਸੀਂ ਜ਼ਰੂਰ ਦੱਸੋ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।